ਇੱਕ ਅਰਦਾਸ ਕੀਤੀ। ਮੈਨੂੰ ਅਰਦਾਸ ਤੋਂ ਗੱਲ ਯਾਦ ਆ ਗਈ। ਇੱਕ ਵਾਰੀ ਆਪਾਂ ਸਾਰੇ ਅਰਦਾਸ ਕਰੀਏ। ਇਹ ਅਰਦਾਸ ਮੇਰੀ ਨਹੀਂ, ਇਹ ਅਰਦਾਸ ਸਾਰਿਆਂ ਲਈ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਕਹੋਗੇ ਜੀ ਕਥਾ ਕਰਦਿਆਂ ਕਰਦਿਆਂ ਕਿਹੜੀ ਅਰਦਾਸ ਚੱਲ ਪਈ ਹੈ? ਆ ਤੁਸੀਂ ਦੇਖਿਆ ਕੱਲ ਪਰਸੋਂ ਪੰਜਾਬ ਦੀ ਧਰਤੀ ਤੇ ਸੁਲਤਾਨਪੁਰ ਲੋਧੀ ਤੇ ਹੜ੍ਹ ਆਇਆ ਤੇ ਮੈਂ ਉਹ ਵੀਡੀਓ ਵੇਖੀ, ਯਕੀਨ ਕਰਕੇ ਜਾਣਿਓ ਉਹ ਵੀਡੀਓ ਦੇਖੀ ਵੀ ਨਹੀਂ ਜਾਂਦੀ, ਮਨ ਰੋਂਦਾ ਵਾ, ਅੱਖਾਂ ਰੋਂਦੀਆਂ ਵਾ। ਤੁਸੀਂ ਕਹੋਗੇ ਉਸ ਵੀਡੀਓ 'ਚ ਕੀ ਹੈ? ਇੰਨਾ ਹੜ੍ਹ ਆਇਆ, ਮੱਝਾਂ ਖੋਲਣ ਦਾ ਸਮਾਂ ਨਹੀਂ ਮਿਲਿਆ ਤੇ ਉਹ ਜ਼ਿਮੀਂਦਾਰ ਭਰਾਵਾਂ ਦੀਆਂ ਜਿਹੜੀਆਂ ਮੱਝਾਂ ਵਾ ਉਹ ਵੀ ਮਰ ਗਈਆਂ। ਪਤਾ ਨਹੀਂ ਅਗਲੇ ਨੇ ਕਿਵੇਂ ਉਹ ਪਾਲੀਆਂ ਹੋਣੀਆਂ, ਕਿਵੇਂ ਮੁੱਲ ਖਰੀਦ ਕੇ ਉਹਨਾਂ ਨੂੰ ਪਾਲਿਆ ਹੋਏਗਾ, ਪਰ ਉਹ ਹੜ੍ਹ ਆਇਆ, ਕਿੰਨੇ ਜਿਹੜੇ ਘਰ ਹੈ ਬੇਘਰ ਹੋ ਗਏ। ਅਰਦਾਸ ਕਰੋ, ਫਿਰ ਬੇਨਤੀ ਕਰਾਂਗਾ, ਬਸ ਇੰਨੀ ਕੁ ਕਥਾ 'ਚ ਮੈਂ ਗੱਲ ਕਰਨੀ ਸੀ ਕਿ ਮੇਰਾ ਦਿਲ ਕਰਦਾ ਸੀ ਅਰਦਾਸ ਕਰੀਏ, ਭਲਾ ਕੋਈ ਸਾਡਾ ਆਪਣਾ ਤੇ ਭਲਾ ਕੋਈ ਸਾਡਾ ਬਗਾਨਾ ਹੈ, ਭਲਾ ਅਸੀਂ ਇਸ ਇੰਦੌਰ ਦੀ ਧਰਤੀ ਤੇ ਰਹਿੰਦੇ ਹਾਂ ਤੇ ਭਲਾ ਕੋਈ ਪੰਜਾਬ ਦੀ ਧਰਤੀ ਤੇ ਰਹਿੰਦਾ ਹੈ। ਸੱਚੇ ਦਿਲੋਂ ਆਪਣੇ ਮਨ ਦੀ ਈਰਖਾ ਛੱਡ ਕੇ ਇੱਕ ਅਰਦਾਸ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਯਕੀਨ ਕਰਕੇ ਜਾਣਿਓ, ਤੁਸੀਂ ਕਿਸੇ ਦਾ ਸਰਬੱਤ ਦਾ ਭਲਾ ਮੰਗੋਗੇ, ਗੁਰੂ ਤੁਹਾਡੇ ਵੀ ਝੋਲੀ 'ਚ ਸਰਬੱਤ ਦਾ ਭਲਾ ਪਾਏਗਾ। ਕਹੋ ਸਤਨਾਮ ਸ਼੍ਰੀ ਵਾਹਿਗੁਰੂ। ਬਹੁਤ ਕਹਿਰ ਵਾਪਰਿਆ, ਬਹੁਤ ਕਹਿਰ ਵਾਪਰਿਆ। ਆ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਅਰਦਾਸ ਕਰੋ ਪਾਤਸ਼ਾਹ ਜੀ ਇਹੋ ਜਿਹਾ ਕਹਿਰ ਕਿਸੇ ਘਰ ਵਿੱਚ ਨਾ ਵਾਪਰੇ, ਇਹੋ ਜਿਹਾ ਕਹਿਰ ਕਿਸੇ ਜ਼ਿਮੀਂਦਾਰ ਭਰਾ ਦੇ ਘਰ ਵਿੱਚ ਨਾ ਵਾਪਰੇ, ਕਿਉਂਕਿ ਜਦੋਂ ਬੰਦਾ ਆਪਣਾ ਘਰ ਬਣਾਉਣ ਤੋਂ ਬਾਅਦ ਬੇਘਰ ਹੋ ਜਾਵੇ, ਉਹਨੂੰ ਆਪਣੇ ਘਰ ਤੋਂ ਇਲਾਵਾ ਹੋਰ ਕਿਤੇ ਜਾਣਾ ਪੈ ਜਾਵੇ, ਉੱਥੇ ਰਹਿਣਾ ਬੜਾ ਔਖਾ ਹੋ ਜਾਂਦਾ ਹੈ, ਉੱਥੇ ਮਿਲ ਵਰਤਣਾ ਬੜਾ ਔਖਾ ਹੋ ਜਾਂਦਾ ਹੈ, ਬੱਚਿਆਂ ਦੀ ਪੜ੍ਹਾਈ ਦਾ ਸਮਾਂ ਬੜਾ ਔਖਾ ਹੋ ਜਾਂਦਾ ਵਾ, ਲੋਕਾਂ ਨਾਲ ਵਿਚਰਨਾ ਬੜਾ ਔਖਾ ਹੋ ਜਾਂਦਾ। ਅਰਦਾਸ ਕਰੋ ਪਾਤਸ਼ਾਹ ਸਾਰਿਆਂ ਦੇ ਘਰ ਵਿੱਚ ਸੁੱਖ ਵਾਪਰਦਾ ਰਵੇ। ਗੁਰੂ ਰਾਮਦਾਸ।